ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ ਕਿਰਤੀ ਕਿਸਾਨ YouTube channel ਤੇ। ਕਿਸਾਨ ਭਰਾਵੋ, ਅੱਜ 16 ਨਵੰਬਰ, 11ਵਾਂ ਮਹੀਨਾ 2024, ਦਿਨ ਸ਼ਨੀਵਾਰ, ਸੰਗਰੂਰ ਬਾਸਮਤੀ ਮੰਡੀ ਦੇ ਰੇਟ ਲੈ ਕੇ ਫੇਰ ਹਾਜ਼ਰ ਹੋਏ ਆ ਜੀ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜੇ ਅੱਜ ਆਪਾਂ ਸੰਗਰੂਰ ਮੰਡੀ ਦੇ ਵਿੱਚ ਬਾਸਮਤੀ ਝੋਨੇ ਦੀ ਗੱਲ ਕਰੀਏ, ਪਹਿਲਾਂ ਦੇ ਮੁਕਾਬਲੇ ਰੇਟਾਂ ਦੇ ਵਿੱਚ 2-300 ਰੁਪਈਆ ਜਿਹੜਾ ਵਾਧਾ ਵੇਖਣ ਨੂੰ ਮਿਲ ਰਿਹਾ ਹੈਗਾ। ਜਿਉਂ-ਜਿਉਂ ਸੀਜ਼ਨ ਜਿਹੜਾ ਲਵੇ ਲੱਗੀ ਜਾਂਦਾ ਹੈ, ਜਿਉਂ-ਜਿਉਂ ਜਿਹੜਾ ਬਾਸਮਤੀ ਦਾ ਰੇਟ ਹੈ ਜਿਹੜਾ ਵਧਣਾ ਸ਼ੁਰੂ ਹੋ ਗਿਆ। ਕਿਸਾਨ ਭਰਾਵੋ, ਜੇ ਪਹਿਲਾਂ ਦੇ ਮੁਕਾਬਲੇ ਗੱਲ ਕਰੀਏ, ਪਹਿਲਾਂ 3000 ਦੇ ਨੇੜੇ ਤੇੜੇ ਆਪਣਾ ਸਾਰੀਆਂ ਵੈਰਾਈਟੀਆਂ, ਕੋਈ ਮਾੜੀ ਮੋੜੀ ਉੱਤੇ ਕੋਈ ਥੱਲੇ, ਜਿਹੜਾ ਰੇਟ ਆਪਾਂ ਨੂੰ ਵੇਖਣ ਨੂੰ ਮਿਲੀ ਜਾਂਦਾ ਸੀਗਾ। ਪਰ ਹੁਣ ਕਈ ਵੈਰਾਈਟੀਆਂ ਤਾਂ ਇਹੋ ਜਿਹੀਆਂ ਨੇ ਜਿਹੜੇ 4000 ਪਲੱਸ ਵੀ ਹੋਈਆਂ ਨੇਗੀਆਂ। ਕਿਸਾਨ ਭਰਾਵੋ, ਜੇ ਆਪਾਂ ਆਮਦ ਦੀ ਗੱਲ ਕਰੀਏ ਤਾਂ 25,000 ਗੱਟੇ ਦੇ ਨੇੜੇ ਤੇੜੇ ਜਿਹੜਾ ਬਾਸਮਤੀ ਝੋਨਾ ਸੰਗਰੂਰ ਮੰਡੀ ਵਿੱਚ ਪਹੁੰਚਿਆ ਜੀ। ਜੇ ਆਪਾਂ ਵੈਰਾਈਟੀਆਂ ਦੀ ਗੱਲ ਕਰੀਏ ਕਿਸਾਨ ਭਰਾਵੋ, ਤਾਂ ਉਹ ਹੈਗੀਆਂ ਨੇ 1509, 1847, 1121, 1401, 1885, 1886, ਪੰਜਾਬ ਬਾਸਮਤੀ 7 ਅਤੇ ਨਰਮਾ। ਕਿਸਾਨ ਭਰਾਵੋ, ਜੇ ਹੁਣ ਆਪਾਂ ਗੱਲ ਕਰਦੇ ਹਾਂ ਬਾਸਮਤੀ ਝੋਨੇ ਦੇ ਭਾਅ ਬਾਰੇ, ਜੇ ਆਪਾਂ 1509 ਵੈਰਾਈਟੀ ਦੀ ਗੱਲ ਕਰੀਏ ਤਾਂ ਸੰਗਰੂਰ ਮੰਡੀ ਦੇ ਵਿੱਚ 2900 ਰੁਪਏ ਕੁਆਂਟਲ ਤੋਂ ਲੈ ਕੇ 3425 ਰੁਪਏ ਕੁਆਂਟਲ ਦੇ ਹਿਸਾਬ ਨਾਲ ਵਿਕੀ ਜੀ। 1847 2600 ਰੁਪਏ ਤੋਂ ਲੈ ਕੇ 3000 ਰੁਪਏ ਕੁਆਂਟਲ ਤੱਕ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਅੱਜ। ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਮੁੱਛਲ 1401 ਦੀ, ਤਾਂ 3000 ਰੁਪਏ ਕੁਆਂਟਲ ਤੋਂ ਲੈ ਕੇ 3545 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ 'ਚ ਰੇਟ ਰਿਹਾ ਜੀ ਇਹਦਾ। ਅਗਲੀ ਵੈਰਾਈਟੀ ਕਿਸਾਨ ਭਰਾਵੋ 1885, 2900 ਰੁਪਏ ਕੁਆਂਟਲ ਤੋਂ ਲੈ ਕੇ 3650 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਇਹ। ਕਿਸਾਨ ਭਰਾਵੋ, ਜੇ ਗੱਲ ਕਰੀਏ 1886 ਦੀ, ਤਾਂ ਇਹ 2800 ਰੁਪਏ ਕੁਆਂਟਲ ਤੋਂ ਲੈ ਕੇ 3300 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਇਹ ਵਿਕੀ ਹੈ ਜੀ। ਪੰਜਾਬ ਬਾਸਮਤੀ 7, ਇਹ ਕਿਸਾਨ ਭਰਾਵੋ 2800 ਰੁਪਏ ਤੋਂ ਲੈ ਕੇ 3310 ਰੁਪਏ ਸੰਗਰੂਰ ਮੰਡੀ ਵਿੱਚ ਆਪਾਂ ਨੂੰ ਇਹਦਾ ਰੇਟ ਹੈ ਜਿਹੜਾ ਵੇਖਣ ਨੂੰ ਮਿਲਿਆ ਜੀ। ਕਿਸਾਨ ਭਰਾਵੋ, ਜੇ ਰੋਜ਼ ਦੀ ਤਰ੍ਹਾਂ ਤੇਜ਼ ਰਹਿਣ ਵਾਲੀ ਵੈਰਾਈਟੀ ਦੀ ਗੱਲ ਕਰੀਏ ਤਾਂ ਉਹ ਹੈਗੀ ਜੀ 1121।
ਉਹਦਾ ਰੇਟ ਸੰਗਰੂਰ ਮੰਡੀ ਦੇ ਵਿੱਚ ਕਿਸਾਨ ਭਰਾਵੋ 3300 ਰੁਪਈਏ ਤੋਂ ਲੈ ਕੇ 4140 ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਇਹਦਾ ਰੇਟ ਆਪਾਂ ਨੂੰ ਵੇਖਣ ਨੂੰ ਮਿਲਿਆ ਜੀ। ਜੇ ਹੁਣ ਕਿਸਾਨ ਭਰਾਵੋ ਆਪਾਂ ਗੱਲ ਕਰੀਏ ਨਰਮੇ ਦੀ, ਤਾਂ ਨਰਮਾ 7000 ਰੁਪਈਏ ਕੁਆਂਟਲ ਤੋਂ ਲੈ ਕੇ 7350 ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਨਰਮੇ ਦਾ ਜਿਹੜਾ ਰੇਟ ਆਪਾਂ ਨੂੰ ਵੇਖਣ ਨੂੰ ਮਿਲਿਆ ਜੀ। ਕਿਸਾਨ ਭਰਾਵੋ, ਜੇ ਆਪਾਂ ਸਭ ਤੋਂ ਵੱਧ ਰੇਟ ਦੀ ਗੱਲ ਕਰੀਏ, ਉਹ ਆਪਾਂ ਨੂੰ ਮਿਲਿਆ ਜੀ 1121 ਦਾ ਵੇਖਣ ਨੂੰ, 3300 ਤੋਂ ਲੈ ਕੇ 4140 ਰੁਪਈਏ ਜੀ। ਜੇ ਅਗਲੀ ਵੈਰਾਈਟੀ ਦੀ ਗੱਲ ਕਰੀਏ ਜੀ, ਉਹ ਹੈਗੀ ਹੈ ਜੀ ਆਪਣੀ 1885, ਜਿਹਦਾ ਰੇਟ ਆਪਾਂ ਨੂੰ 3650 ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵੇਖਣ ਨੂੰ ਮਿਲਿਆ ਜੀ। ਜੇ ਆਪਾਂ ਕਿਸਾਨ ਭਰਾਵੋ 3 ਨੰਬਰ ਤੇ ਵੈਰਾਈਟੀ ਦੀ ਗੱਲ ਕਰੀਏ, ਤਾਂ ਹੈਗੇ ਜੀ ਮੁੱਛਲ 1401, ਜਿਹੜੀ 3000 ਰੁਪਈਏ ਤੋਂ ਲੈ ਕੇ 3545 ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਦੇ ਵਿੱਚ ਵੇਖਣ ਨੂੰ ਮਿਲਿਆ ਜੀ ਉਹਦਾ ਰੇਟ। ਜੇ ਕਿਸਾਨ ਭਰਾਵੋ ਰੋਜ਼ ਦੀ ਤਰ੍ਹਾਂ ਆਪਾਂ ਗੱਲ ਕਰੀਏ ਕਿਹੜੀ ਵੈਰਾਈਟੀ ਸਭ ਤੋਂ ਘੱਟ ਰੇਟ 'ਤੇ ਵਿਕ ਰਹੀ ਹੈਗੀ, ਤਾਂ ਉਹ ਹੈਗੀ ਬਾਸਮਤੀ 1847, ਜਿਹੜੀ 2600 ਰੁਪਈਏ ਤੋਂ ਲੈ ਕੇ 3000 ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਸੰਗਰੂਰ ਮੰਡੀ ਵਿੱਚ ਵਿਕ ਰਹੀ ਹੈ ਜੀ। ਕਿਸਾਨ ਭਰਾਵੋ, ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹਰ ਕਿਸਾਨ ਤੱਕ ਆਪਣਾ ਸੰਗਰੂਰ ਮੰਡੀ ਦੇ ਜਿਹੜੇ ਭਾਅ ਨੇ ਪਹੁੰਚ ਸਕਣ। ਸੋ ਇਹ ਸਨ ਅੱਜ ਸ਼ਨੀਵਾਰ 16 ਨਵੰਬਰ 11ਵਾਂ ਮਹੀਨਾ 2024 ਬਾਸਮਤੀ ਝੋਨੇ ਦੇ ਰੇਟ ਜੀ। ਸਤਿ ਸ੍ਰੀ ਅਕਾਲ, ਧੰਨਵਾਦ।